ਲੈ ਮੇਰੇ ਵੀਰੋ, ਨਵੰਬਰ ਅੱਧ ਤਕਰੀਬਨ ਲੰਘ ਚੁੱਕਾ ਹਨਾ, ਤੇ ਮੌਸਮ ਖਰਾਬ ਹੁੰਦਾ ਜਾਂਦਾ। ਮੌਸਮ ਤੁਹਾਨੂੰ ਪਤਾ ਹੀ ਆ, ਟੋਪੀਆਂ ਦਾ ਟਾਈਮ ਆ ਗਿਆ। ਕੱਢ ਲਓ ਬਾਂਦਰ ਟੋਪੀਆਂ ਜਿਹੜੇ ਇਟਲੀ ਦੇ ਵਿੱਚ ਹੈਗੇ ਆ ਹਨਾ। ਨੱਕ, ਗਲ, ਕੰਨ ਢੱਕ ਕੇ ਰੱਖਿਆ ਕਰੋ। ਬਾਕੀ ਆਹ ਮਹੀਨਾ ਜਿਹੜਾ, ਇਹ ਮਹੀਨਾ ਟੋਪੀਆਂ ਪਾਉਣ ਵਾਲਾ ਹੀ ਆ, ਟੋਪੀਆਂ ਪਾਈ ਜਾਂਦੇ ਆ। ਸਮਝ ਗਏ ਹੋਵੋਗੇ ਵੀ ਕਾਹਦੀਆਂ ਟੋਪੀਆਂ ਪੈ ਰਹੀਆਂ। ਸੋ ਉਹਨਾਂ ਟੋਪੀਆਂ ਤੋਂ ਥੋੜ੍ਹਾ ਜਿਹਾ ਬਚ ਕੇ ਰਹੋ ਹਨਾ। ਆਪਦਾ ਜਾਂਚ ਪਰਖ ਕੇ ਬੰਦੇ ਦੀ, ਜਿਹਦਾ ਕੰਮ ਸਹੀ ਆ, ਸਹੀ ਆ, ਕਿਉਂਕਿ ਪੇਪਰਾਂ ਦਾ ਕੰਮ ਆਹ ਮਹੀਨਾ ਭਰੀ ਜਾਂਦੇ ਆ, ਫਾਈਲਾਂ ਤਿਆਰ ਹੋ ਰਹੀਆਂ ਹਨਾ। ਇਹਨੂੰ ਮੈਂ ਕਹਿੰਦਾ ਹੁੰਦਾ ਟੋਪੀਆਂ ਪਾਈ ਜਾਂਦੇ ਆ। ਸੋ ਵੀਰ ਮੇਰਿਓ, ਥੋੜ੍ਹਾ ਜਿਹਾ ਸਾਵਧਾਨ ਹਨਾ, ਕਿਉਂਕਿ ਗਲਤ ਕੰਮ ਵੀ ਬਹੁਤ ਚੱਲਦਾ ਤੇ ਸਹੀ ਕੰਮ ਵੀ ਹੈਗਾ ਇੱਥੇ। ਇੱਥੇ ਬੰਦੇ ਗਲਤ ਵੀ ਬਹੁਤ ਆ, ਸਹੀ ਵੀ ਬਹੁਤ ਆ। ਤੇ ਚਲੋ ਤੁਸੀਂ ਆਪਦੀ ਜਾਂਚ ਪੜਤਾਲ ਕਰਕੇ ਕਿਸੇ ਨੂੰ ਆਪਦੀ ਕਾਪੀ ਵਗੈਰਾ ਸੈਂਡ ਕਰਿਓ ਜੀ। ਤੇ ਬਾਕੀ ਇਹੀ ਰੀਲ ਬਣਾਉਣ ਦਾ ਮਕਸਦ ਇਹ ਸੀ, ਪਿੱਛੇ ਵੇਖ ਰਹੇ ਆ ਮੀਂਹ ਪਈ ਜਾਂਦਾ, ਬੱਦਲ ਹੋ ਗਏ ਆ, ਟੈਂਪਰੇਚਰ 0 ਡਿਗਰੀ ਤੱਕ ਆ ਜਾਂਦਾ। ਤੇ ਮੇਰੇ ਬਾਈ ਬਚ ਕੇ ਆਪੋ ਆਪਣੇ ਗਰਮ ਕੱਪੜੇ ਵਗੈਰਾ ਪਾ ਕੇ ਰੱਖੋ, ਤੇ ਤਾਂ ਕਿ ਜੇ ਠੰਡ ਲੱਗ ਗਈ ਤਾਂ 5-7 ਦਿਨ ਵਾਸਤੇ ਬੈੱਡ ਤੇ ਜਾਣਾ ਪਊਗਾ, ਕਿਉਂਕਿ ਮੈਂ ਜਾ ਰਹਿ ਕੇ ਆਇਆ ਹੁਣ। ਸੋ ਮਿਲਦੇ ਆ ਅਗਲੀ ਵੀਡੀਓ 'ਚ, ਰੀਲ 'ਚ। ਸਤਿ ਸ੍ਰੀ ਅਕਾਲ, ਰੱਬ ਰਾਖਾ, ਜਿਉਂਦੇ ਵਸਦੇ ਰਹੋ।